ਹੈ ਤੁਸੀਂ ਬਾਣੇ ਨੂੰ ਪਤਨਾਪ ਕਰੇ ਕੋਈ ਮੂੰਹ ਚੱਕ ਕੇ ਉੱਠ ਗਿਆ ਕਰੇ ਕੋਈ ਮੂੰਹ ਚੱਕ ਕੇ ਉੱਠ ਗਿਆ ਬਾਣੇ ਲੱਭ ਗਿਆ ਤੁਹਾਨੂੰ ਯਾਰ ਫੇਰ ਕਹਿੰਦਾ ਫੇਮਸ ਉਹਨਾਂ ਦਾ ਮਾਰਾਂ ਨੀ ਦੁੱਧ ਪੋਤਾ ਪਾਈਏ ਨਾ ਤੁਸੀਂ ਬੋਲੋ ਯਾਰ ਮੈਨੂੰ ਕਹਿੰਦੇ ਫੇਮਸ ਉਹਨੂੰ ਉਹ ਬੋਲੋ ਉਹ ਕਿੱਥੇ ਸੁੱਤੇ ਪਏ ਨੇ ਮੈਂ ਨਹੀਂ ਕਰਨਾ ਮੈਂ ਮੰਗੂ ਨੂੰ ਕਹਿੰਦਾ ਜਿੱਥੇ ਦੇਖਣਾ ਦੇਖ ਲੈ ਮੈਨੂੰ ਨਾਲੇ ਦੇਖਣਾ ਨਾਲੇ ਦੇਖ ਲੈ ਮੈਂ ਜਲੰਧਰ ਦੇਖਣਾ ਦੇਖ ਲੈ ਮੈਂ ਨਹੀਂ ਇਹਨਾਂ ਨਕਲੀ ਬੰਦੇ ਤੋਂ ਡਰਦਾ ਨਸ਼ੇੜੀ ਤੋਂ ਆ ਜਾ ਕੇ ਕਦੇ ਕਿਸੇ ਦੇ ਪੈਰਾਂ 'ਚ ਕਰ ਜਾਂਦਾ ਮਾ ਜਾ ਕੇ ਬਾਣਾ ਲੈ ਕੇ ਕਿਸੇ ਦੇ ਪੈਰਾਂ 'ਚ ਪੈਣੇ ਜਾ ਕੇ ਕਿਸੇ ਬੰਦੇ ਦੇ ਗੱਲੇ ਜਾ ਕੇ ਕਿਤੇ ਵਜਦਾ ਇਹਨੂੰ ਕੋਈ ਨਹੀਂ ਪਤਾ ਬਾਣਾ ਹੁੰਦਾ ਕੀ ਇਹਨੂੰ ਪਤਾ ਹੀ ਨਹੀਂ ਮੈਨੂੰ ਲੱਗਦਾ ਇਹ ਸਿਰਫ ਆਪਣੇ ਆਪ ਨੂੰ ਲੁਕੋਣ ਲਈ ਲੋਕਾਂ ਨੂੰ ਡਰੋਨ ਨੂੰ ਬਾਣਾ ਪਾਇਆ ਹੋਇਆ ਦਾਸੀ ਇਹ ਬਾਣਾ ਲੋਕਾਂ ਨੂੰ ਡਰੋਨ ਨੂੰ ਨਹੀਂ ਹੈਗਾ ਲੋਕਾਂ ਦੀ ਹਿਫਾਜ਼ਤ ਲਈ ਹੈ ਇਹ ਬਾਣਾ ਤੂੰ ਲੱਗਿਆ ਹੋਇਆ ਲੋਕਾਂ ਨੂੰ ਮਾਰਾ ਦੱਸਣਾ ਹੈ ਬਹਿ ਕੇ ਉੱਪਰ ਸੈਜੇ ਰੋੜਾ ਲੋਕਾਂ ਨੂੰ ਮਾਰਾ ਲੋਕਾਂ ਨੇ ਕੀ ਮਾਰਾ ਕਰਤਾ ਤੋ ਟੋੜਾ ਬਿੜੀਆ ਤੂੰ ਆਪ ਬਣਾਈ ਪਹਿਲਾਂ ਤੂੰ ਪਹਿਲਾਂ ਤੂੰ ਕਹਿੰਦਾ ਜੀ ਮੇਰਾ ਫੈਸਲਾਤਾ ਕਿ ਕਹਤਾ ਜੀ ਚੋਰੀ ਕਿਸਨੇ ਬਣਾ ਲਈ ਆਪੇ ਨਾ ਤੂੰ ਮੰਨ ਕੇ ਗਿਆ ਇੰਟਰਵਿਊ ਦੇ ਵਿੱਚ ਕਿ ਮੈਂ ਆਪ ਬਣਾਈ ਸੀਗੀ ਇਹ ਬੇਸ਼ਰਮ ਸਹਜ ਦੇ ਰੋੜਾ ਹਜੇ ਵੀ ਕਹਿ ਰਿਹਾ ਕਿ ਹੋਰ ਵੀ ਵੀਡੀਓ ਆ ਸਕਦੀਆਂ ਨੇ ਉਹ ਬੜਾ ਕਦੋਂ ਆਣ ਗਿਆ ਜਦੋਂ ਆਪਣੇ ਆ ਇਲੈਕਸ਼ਨਾਂ ਹੋਈ ਉਹ ਤੋਂ ਪਹਿਲਾਂ ਆਉਣ ਕੇ ਸਿੱਖੀ ਨੂੰ ਬਦਨਾਮ ਕਰ ਲਈ ਇਹਨੂੰ ਬਿੱਗ ਬਾਸ ਦਾ ਮੈਂ ਖੁੱਤ ਇਹਨਾਂ ਨੂੰ ਪਾ ਜੀ ਬਿੱਗ ਬਾਸ ਦਾ ਨਹੀਂ ਹੈਗਾ ਇਹਨੂੰ ਬਿੱਗ ਬਾਸ ਦਾ ਨਹੀਂ ਇਹਨੂੰ ਪੈਸਾ ਮਿਲਿਆ ਵਾ ਸਿੱਖੀ ਨੂੰ ਬਦਨਾਮ ਕਰਨ ਲਈ ਸਤਿ ਸ਼੍ਰੀ ਅਕਾਲ ਜੀ ਬੋਰ ਸਭ ਠੀਕ ਠਾਕ ਹੋ ਜੀ ਦੇਖ ਲਿਆ ਜੀ ਲਾਈਵ ਕੁੱਲੜ ਪੀਜ਼ੇ ਵਾਲਿਆਂ ਦਾ ਤੇ ਨਾਲ ਮੰਗੂ ਦਾ ਕਿਵੇਂ ਲੋਕਾਂ ਨੂੰ ਬੇਫਕੂਫ ਸਮਝਦੇ ਆ ਜਾਂ ਲੋਕਾਂ ਨੂੰ ਕਿਵੇਂ ਗੁੰਮਰਾਹ ਕੀਤਾ ਜਾ ਰਿਹਾ ਵਾ ਇਹ ਦੇਖੋ ਜਿਹੜੀ ਵੀਡੀਓ ਦੇ ਉੱਪਰ ਹੈ ਜਿਹੜੀ ਵੀਡੀਓ ਦੇਖ ਕੇ ਰਮਨਦੀਪ ਮੰਗੂ ਗਿਆ ਵਾ ਉਸ ਪੀਜ਼ਾ ਵਾਲਿਆਂ ਦੇ ਉਹ ਵੀਡੀਓ ਦਾ ਕਾਫੀ ਦਿਨ ਦੀ ਚੱਲੀ ਜਾਂਦੀ ਹੈ ਵਾਇਰਲ ਹੋਈ ਹੈ ਉਦੋਂ ਦਾ ਤਾਂ ਇਹ ਬੋਲਿਆ ਨਹੀਂ ਹੈਗਾ ਤੇ ਕੱਲ ਇੱਕੋ ਦਮ ਹੀ ਇਹ ਕਿਵੇਂ ਪਹੁੰਚ ਗਿਆ ਸਭ ਸੋਚਣੀਆਂ ਗੱਲਾਂ ਨੇ ਇਹ ਠੀਕ ਹੈ ਜੀ ਫਿਰ ਸਹਿਜ ਰੋੜੇ ਨੇ ਇਹਦੇ ਤੇ ਇਲਜ਼ਾਮ ਲਾਇਆ ਕਿ 50000 ਰੁਪਏ ਦੀ ਮੰਗ ਹੋਈ ਆ ਇਹਨੂੰ ਚਾਹੀਦਾ ਸੀ ਲਾਈਵ ਹੋਣ ਤੋਂ ਪਹਿਲਾਂ ਇਹ ਪੁਲਿਸ ਸਟੇਸ਼ਨ ਜਾਂਦਾ ਕਿ ਭਾਈ ਮੇਰੇ ਧੱਕੇ ਨਾਲ ਅੰਦਰ ਵੜ ਗਏ ਆ ਤੇ ਮੇਰੇ ਤੋਂ ਪੈਸੇ ਮੰਗਦੇ ਆ ਇਹਨੇ ਇਹ ਗਿਆ ਇਹਨੂੰ ਪੁੱਛੋ ਇਹ ਗਿਆ ਪਹਿਲੀ ਗੱਲ ਤਾਂ ਇਹਨੂੰ ਇਹ ਪੁੱਛੋ ਕਿ ਗਿਆ ਉੱਥੇ ਕਿ ਨਹੀਂ ਗਿਆ ਦੂਜੀ ਗੱਲ ਜਿਹੜਾ ਰਮਨਦੀਪ ਮੰਗੂ ਮੱਠਾ ਮੰਗੂ ਕਹੂੰਗਾ ਮੈਂ ਮੱਠ ਨਹੀਂ ਲਾਉਂਗਾ ਉਹਦੇ ਨਾਲ ਜਿਹੜਾ ਰਮਨਦੀਪ ਮੰਗੂ ਆ ਤੇ ਇਹਦੇ ਤੇ ਅੱਗੇ ਕਿਹੜੇ ਕਿਹੜੇ ਪਰਚੇ ਚੱਲਦੇ ਆ ਸਭ ਨੂੰ ਪਤਾ ਸਭ ਨੂੰ ਪਤਾ ਇਹ ਕੀ ਆ ਕੀ ਨਹੀਂ ਸਭ ਨੂੰ ਪਤਾ ਕਿਹੜੇ ਕਿਹੜੇ ਪਰਚੇ ਇਹਦੇ ਤੇ ਚੱਲਦੇ ਆ ਸਭ ਨੂੰ ਪਤਾ ਦੱਸਣ ਦੀ ਲੋੜ ਨਹੀਂ ਹੈਗੀ ਇਹਦੇ ਬਾਰੇ ਠੀਕ ਨਹੀਂ ਜੇ ਇਹਨੂੰ ਇਹ ਆਪਣੀ ਜਗ੍ਹਾ ਸਹੀ ਸੀਗਾ ਸਹਿਜ ਆਪੇ ਰਾਤ ਪੁਲਿਸ ਸਟੇਸ਼ਨ ਕਿਉਂ ਨਹੀਂ ਗਿਆ ਕਿਉਂਕਿ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਬੜਨਾ ਠੀਕ ਨਹੀਂ ਕਿਸੇ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਬੜਨਾ ਬਿਨਾਂ ਇਜਾਜ਼ਤ ਤੋਂ ਉੱਥੇ ਜਾ ਕੇ ਬਦਮਾਸ਼ੀ ਦਿਖਾਉਣੀ ਜਾਂ ਫਿਰ ਆਪਣੇ ਕੋਈ ਗੁੰਡਾਗਰਦੀ ਕਰਨੀ ਤੁਹਾਨੂੰ ਵੀ ਪਤਾ ਵਾ ਕਿ ਕਿੱਡਾ ਵੱਡਾ ਕ੍ਰਾਈਮ ਆ ਇਹ ਹੀ ਚੀਜ਼ ਮੈਂ ਲਾਉਣਾ ਹੁਣੇ ਹੋਰ ਚੀਜ਼ ਤੁਹਾਨੂੰ ਦੱਸਦਾ ਦੇਖੋ ਮੈਨੂੰ ਇਹ ਨਾ ਕਹੋ ਕਿ ਕਿਸੇ ਹੋਰ ਪਾਸੇ ਨਾ ਲੈ ਜਾਓ ਗੱਲ ਨੂੰ ਜਦੋਂ ਕੁਲੜ ਪੀਜ਼ੇ ਕੁਲੜ ਪੀਜ਼ੇ ਵਾਲਿਆਂ ਦੀ ਵੀਡੀਓ ਲਾਂਚ ਹੋਈ ਸੀਗੀ ਮੈਂ ਵਾਇਰਲ ਨਹੀਂ ਕਹੂੰਗਾ ਲਾਂਚ ਕਹੂੰਗਾ ਜਦੋਂ ਉਹ ਵੀਡੀਓ ਵਾਇਰਲ ਹੋਈ ਸੀਗੀ ਉਦੋਂ ਇੱਕ ਭੈਣ ਗਈ ਸੀਗੀ ਇਹਨਾਂ ਦੇ ਉੱਥੇ ਆਪਣੇ ਆਪਣੇ ਸਟੋਰ ਦੇ ਬਾਹਰ ਜਾ ਕੇ ਉਹਨੇ ਧਰਨਾ ਲਾਇਆ ਸੀ ਤੇ ਉਦੋਂ ਸਟੋਰ ਦੇ ਬਾਹਰ ਧਰਨਾ ਲਾਉਣ ਦੇ ਬਾ ਲਾਇਆ ਸੀ ਜਦੋਂ ਪੁਲਿਸ ਨੇ ਚੱਕ ਕੇ ਉਹਨਾਂ ਦੇ ਪਰਚਾ ਵੀ ਦਿੱਤਾ ਸੀ ਠੀਕ ਨਹੀਂ ਹੁਣ ਮੰਗੂ ਮੱਠ ਅੰਦਰ ਵੜ ਗਿਆ ਤੇ ਹੁਣ ਪਰਚਾ ਕਿਉਂ ਨਹੀਂ ਦਿੱਤਾ ਜਾ ਰਿਹਾ ਉਹਦੇ ਤੇ ਸਭ ਸੋਚਣ ਦੀਆਂ ਗੱਲਾਂ ਨੇ ਭਾਈ ਸੋਚੋ ਸੋਚੋ ਇਸ ਗੱਲ ਨੂੰ ਸੋਚੋ ਕਿਉਂਕਿ ਸਾਰਾ ਪ੍ਰੀਪਲਾਨ ਹੋਇਆ ਗਿਆ ਵਾ ਤੁਹਾਨੂੰ ਵੀ ਪਤਾ ਸਭ ਨੂੰ ਕਿ ਕਿੰਨੇ ਦਿਨਾਂ ਦੀਆਂ ਵੀਡੀਓ ਪੈਰੀਆਂ ਨੇ ਕਈ ਲੋਕ ਨੇ ਜਿਹੜੇ ਆਪਣੇ ਸਿੱਖੀ ਨੂੰ ਪਿਆਰ ਕਰਨ ਵਾਲੇ ਅਸਲੀ ਪੰਜਾਬ ਦੇ ਪੁੱਤ ਨੇ ਜਿਹੜੇ ਉਹ ਇਹਨਾਂ ਦੇ ਖਿਲਾਫ ਵੀਡੀਓ ਪਾ ਰਹੇ ਸੀ ਕਿ ਇਹ ਜਣੇ ਖੜੇ ਨਾ ਉੱਠ ਕੇ ਗਾਲਾਂ ਕੱਢਦੇ ਆ ਦੇਖੋ ਇਸ ਚੀਜ਼ ਤੋਂ ਬਾਅਦ ਹੁਣ ਜਿਹੜੇ ਗੱਲ ਇਹਨਾਂ ਨੇ ਵੀਡੀਓ ਬਣਾਈ ਗੱਲ ਸਾਰੀ ਦੁਨੀਆ ਨੂੰ ਇਹਨਾਂ ਨੇ ਗਾਲ ਕੱਢੀ ਸਭ ਨੂੰ ਗਾਲ ਕੱਢੀ ਠੀਕ ਹੈ ਗਲਤ ਹੋਈ ਮੈਂ ਮੈਂ ਤੁਹਾਨੂੰ ਉਸ ਗਲਤੀ ਆ ਜਾਣਾ ਬਹੁਤ ਗਲਤ ਇਹਨਾਂ ਦੇ ਲੋਕੀ ਖਿਲਾਫ ਸੀਗੇ ਬਹੁਤ ਲੋਕੀ ਇਹਨਾਂ ਦੇ ਖਿਲਾਫ ਹੋ ਗਏ ਸੀ ਜਦੋਂ ਹੁਣ ਕੱਲ ਮੰਗੂ ਮੰਗੂ ਗਿਆ ਵਾ ਉੱਥੇ ਮੰਗੂ ਜਾ ਕੇ ਉੱਥੇ ਜੋ ਵੀਡੀਓ ਲ ਬਣਾਉਂਦਾ ਵਾ ਉਹਦੇ ਤੇ ਪਰਚਾ ਕਿਉਂ ਨਹੀਂ ਕਰਾਏ ਨੇ ਸਹਿਜ ਰੋੜੇ ਨੇ ਸੋਚਣ ਵਾਲੀ ਗੱਲ ਆ ਪਹਿਲੀ ਗੱਲ ਦੂਜੀ ਗੱਲ ਇਹ ਕਿ ਇਹ ਕਿ ਦੇਖੋ ਹੁਣ ਮੀਡੀਆ ਦੇ ਵਿੱਚ ਦੋ ਗੱਲਾਂ ਚੱਲ ਰਹੀਆਂ ਨੇ ਇੱਕ ਰਮਨਦੀਪ ਮੰਗੂ ਉੱਥੇ ਗਿਆ ਤੇ ਦੂਜਾ ਸਹਿਜ ਨੇ ਜਿਹੜੇ ਸਫਾਈ ਆਪਣੇ ਆਪਣੇ ਬਿਆਨ ਆਪਣੇ ਲਾਈਵ ਹੋ ਕੇ ਬੋਲਿਆ ਜੋ ਦੋ ਚੀਜ਼ਾਂ ਚੱਲ ਪਈਆਂ ਨੇ ਬਾਕੀ ਸਾਰੇ ਮੁੱਦੇ ਪੂਛੇ ਹੋ ਗਏ ਬਾਕੀ ਜੇ ਕਿਸੇ ਨੇ ਇਹਨਾਂ ਦੇ ਖਿਲਾਫ ਵੀਡੀਓ ਵੀ ਪਾਈ ਸੀ ਉਹ ਵੀਡੀਓ ਵੀ ਪਤਾ ਨਹੀਂ ਹੁਣ ਆਉਣੀ ਹੈ ਕਿ ਨਹੀਂ ਹੁਣ ਚੈਨਲਾਂ ਤੇ ਸਿਰਫ ਦੋ ਦੋ ਦੀ ਹੁਣ ਚੈਨਲਾਂ ਨੇ ਕੀ ਕਰਨਾ ਜਾ ਕੇ ਰਮਾਂਦੀਪ ਮੰਗੂ ਨੂੰ ਲੈਣਗੇ ਇੰਟਰਵਿਊ ਦੇ ਵਿੱਚ ਜਾਵੇ ਸਹਿਜ ਦੀ ਲੈਣਗੇ ਇੰਟਰਵਿਊ ਆ ਗਈ ਨਾ ਗੱਲ ਉਹੀ ਮੈਂ ਇਹੀ ਕਹਿੰਦਾ ਪੈਸੇ ਮੰਗੇ ਨਹੀਂ ਪੈਸੇ ਦਿੱਤੇ ਗਏ ਨੇ ਬਕਾਇਦੇ ਆ ਉਹਨਾਂ ਨੂੰ ਮੰਗੂ ਨੂੰ ਪੈਸੇ ਦੇ ਕੇ ਹੀ ਬੁਲਾਇਆ ਹੈ ਇਹਨਾਂ ਸਪੈਸ਼ਲ ਕਿਉਂਕਿ ਜਿਹੜੀ ਵੀਡੀਓ ਦੀ ਗੱਲ ਕਰਕੇ ਉਹ ਗਿਆ ਵਾ ਉੱਥੇ ਉਹ ਤਾਂ ਵੀਡੀਓ ਕਿੰਨੇ ਦਿਨਾਂ ਦੀ ਗਈ ਉਧਰ ਕਿਉਂ ਨਹੀਂ ਗਿਆ ਹੈਗਾ ਕੱਲ ਹੀ ਕਿਉਂ ਗਿਆ ਫਿਰ ਇਹ ਤੇ ਪਰਚਾ ਕਿਉਂ ਨਹੀਂ ਕਰਾਇਆ ਹੈਗਾ ਕਿਸੇ ਤੇ ਦੁਕਾਨ ਤੇ ਵਿਚ ਪਰੰਦਾ ਧੱਕੇ ਨਾਲ ਗੁੰਡਾ ਕਰਦੀ ਕਰ ਦਿੰਦਾ ਇਹਦੇ ਉੱਤੇ ਪਰਚਾ ਕਿਉਂ ਨਹੀਂ ਕਰਵਾਇਆ ਗਿਆ ਕਿਉਂਕਿ ਸਭ ਨੂੰ ਪਤਾ ਬਾ ਇਹ ਬਾਣੇ ਮੈਂ ਆਪਣੇ ਹੁਣ ਨਿੰਗ ਜੱਥੇਬੰਦੀਆਂ ਨੂੰ ਜਿਹੜੇ ਆਪਣੇ ਗੁਰੂ ਦੇ ਸਿੰਘ ਨੇ ਆਪਣੇ ਨਿੰਗ ਜੱਥੇਬੰਦੀਆਂ ਜਿਹੜੀਆਂ ਸੱਚੀਆਂ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਕਿ ਬੇਨਤੀ ਕਰਦਾ ਕਿ ਇਹਦੇ ਨੱਥ ਪਾਓ ਨੱਥ ਪਾਓ ਹੋ ਕੇ ਗੁਰੂ ਦਾ ਬਾਣਾ ਬਦਨਾਮ ਹੋ ਰਿਹਾ ਨਾ ਕਿ ਇਹਨੂੰ ਕੀ ਇਹਦਾ ਤਾਂ ਚਲੀ ਜਾਣਾ ਵਾ ਐਡੀ ਦਾ ਗੇਮ ਸਾਰੇ ਪਾਸੇ ਚੱਲੀ ਜਾਣੀ ਆ ਠੀਕ ਨਹੀਂ ਇਹ ਬਾਣੇ ਨੂੰ ਬਦਨਾਮ ਕਰ ਰਿਆ ਵਾ ਮੈਨੂੰ ਇਹ ਨਹੀਂ ਸਮਝ ਲੱਗੀ ਸੱਚੀ ਜਿਹੜੀਆਂ ਆਪਣੇ ਨਿੰਗ ਜੱਥੇ ਬੰਦੀਆਂ ਸੱਚੀਆਂ ਨੇ ਜਿਹੜੇ ਆਪਣੇ ਗੁਰੂ ਦਾ ਸਤਕਾਰ ਸਹੀ ਕਰਦੇ ਨੇ ਆਪਣੇ ਜਿਹੜੀਆਂ ਹੈਗੀਆਂ ਨੇ ਗੁਰੂ ਦੇ ਗੁਰੂਦੇਵ ਓਟ ਆਸਰਾ ਲੈ ਕੇ ਚੱਲਦੀਆਂ ਨੇ ਉਹ ਕਿਉਂ ਚੁੱਪ ਨੇ ਉਹ ਕਿਉਂ ਨਹੀਂ ਕਾਰਵਾਈ ਕਰਾਉਂਦੀ ਇਸ ਮੰਗੂ ਮੰਗੂ ਤੇ ਮੰਗੂ ਕੀ ਕੋਈ ਨਹੀਂ ਕਰਦਾ ਕਦੇ ਕਿਸੇ ਨੂੰ ਤੁਮਕਾਉਂਦਾ ਕਿਸੇ ਨੂੰ ਕਿਸੇ ਨੂੰ ਤੁਮਕਾਉਂਦਾ ਕੱਲ ਜਾ ਕੇ ਉੱਥੇ ਬੜ ਗਿਆ ਇਹ ਤੇ ਪਰਚਾ ਬਣਦਾ ਕਿ ਨਹੀਂ ਬਣਦਾ ਦੱਸੋ ਸਹਿਜ ਨੇ ਉੱਠ ਕੇ ਕਹਿਤਾ ਮੈਂ ਤੈਨੂੰ 50000 50000 ਕਿ ਤੂੰ ਪਹਿਲੇ ਪੈਸਾ ਦੇ ਤਾ ਵਾ ਕਿਉਂਕਿ ਇਹ ਮੀਡੀਆ ਦੇ ਵਿੱਚ ਆ ਪਤਾ ਇਹ ਸਾਰੀ ਮੀਡੀਆ ਦੇ ਵਿੱਚ ਰਹਿਣ ਦੀ ਗੱਲਚਰਚਾ ਨੇ ਕਿ ਉਹਦੀ ਇੰਟਰਵਿਊ ਚੱਲੀ ਜਾਊਗੀ ਹੁਣ ਮੰਗੂ ਦੀ ਇਹਦੀ ਚੱਲੀ ਜਾਊਗੀ ਸੱਚ ਤਾਂ ਨਿਕਲਣ ਲੰਨੀ ਇਹ ਦੋਏ ਇਕੱਠੇ ਨੇ ਬਾਈ ਰਾਮਾਂਦੀਪ ਮੰਗੂ ਤੇ ਕੁਲੜ ਪੀਜੇ ਵਾਲਾ ਕਪਲ ਇਹ ਸਭ ਇਕੱਠੇ ਨੇ ਬਾਈ ਕੋਈ ਲੱਗਣਾ ਦੇਖੋ ਇਹਨਾਂ ਦੋਨਾਂ ਨੂੰ ਲੱਗਣਾ ਦੇਖੋ ਜਿਹੜਾ ਰਾਮਾਂਦੀਪ ਮੰਗੂ ਆਹੋ ਬਾਣਿਆ ਪਾ ਕੇ ਸਭ ਨੂੰ ਪਤਾ ਕੀ ਕੁਛ ਕਰਦਾ ਰਿਆ ਹੁਣ ਵੀ ਕਰ ਰਿਹਾ ਵਾ ਯਾਨੀ ਇਹ ਸੱਚੀਆਂ ਜੱਥੇਬੰਦੀਆਂ ਨੇ ਨਿਕਝਾਓ ਕਿਉਂ ਨਹੀਂ ਬੋਲਦੀਆਂ ਇਸ ਇਸ ਬੰਦੇ ਦੇ ਖਿਲਾਫ ਕਿਉਂ ਨਹੀਂ ਕਹਿੰਦੀਆਂ ਕਿ ਇਹ ਤਾਂ ਬੜਾ ਨਾ ਹੋ ਗੁਰੂ ਦੇ ਬਾਰੇ ਨੂੰ ਇਹ ਬਦਨਾਮ ਕਰ ਰਹੇ ਨੇ ਲੋਕੀ ਕਦੇ ਕਿਸੇ ਦਾ ਪੈਸਾ ਲੈ ਲਿਆ ਕਦੇ ਕਿਸੇ ਤੋਂ ਲੈ ਲਿਆ ਉਹ ਜਾ ਕੇ ਉੱਥੇ ਜਿਹੜਾ ਜੋਧੇ ਵਾਲ ਬਸਤੀ ਇੱਕ ਨਾਈ ਦੀ ਦੁਕਾਨ ਤੇ ਵੀ ਇਹ ਪੈਸੇ ਮੰਗਦਾ ਸੀ ਜਿਾ ਕੇ ਰਮਨਦੀਪ ਪੁੱਛੋ ਨੇ ਨਹੀਂ ਮੰਗਦਾ ਸੀ ਠੀਕ ਨਹੀਂ ਇਹਦੇ ਤੇ ਸਭ ਨੂੰ ਪਤਾ ਕਿੰਨੇ ਪਰਚੇ ਚੱਲਦੇ ਇਹਨੂੰ ਪੁੱਛੋ ਕਿਹੜੇ ਪਰਚੇ ਚੱਲਦੇ ਤੇ ਉੱਤੇ ਨਸ਼ੇ ਤੱਕ ਦੇ ਵੀ ਪਰਚੇ ਚੱਲਦੇ ਆ ਤੈਨੂੰ ਕਾ ਡੋਪ ਟੈਸਟ ਕਰਾ ਚਲਾ ਜਾ ਹੈ ਤੁਸੀਂ ਬਾਣੇ ਨੂੰ ਪਤਨਾਪ ਕਰਦੇ ਕੋਈ ਮੂੰਹ ਚੱਕ ਕੇ ਉੱਠ ਗਿਆ ਕਦੇ ਕੋਈ ਮੂੰਹ ਚੱਕ ਕੇ ਉੱਠ ਗਿਆ ਬਾਣਾ ਹੀ ਲੱਭ ਗਿਆ ਤੁਹਾਨੂੰ ਯਾਰ ਜੇ ਤੂੰ ਜੇ ਅਸੀਂ ਅਸੀਂ ਮੰਨਦੇ ਬਾਣਾ ਨਹੀਂ ਪਾਇਆ ਪਰ ਸਾਡੀ ਔਕਾਤ ਨਹੀਂ ਬਾਣਾ ਪਾਉਣ ਦੀ ਹਜੇ ਸਾਡੀ ਔਕਾਤ ਨਹੀਂ ਅਸੀਂ ਜੇ ਅਸੀਂ ਉਹ ਬਾਣਾ ਨਹੀਂ ਨਾ ਪਾਇਆ ਪਰ ਸਤਕਾਰ ਪੂਰਾ ਕਰਦੇ ਆ ਬਾਣੇ ਦਾ ਅਸੀਂ ਸਾਨੂੰ ਪੜਾ ਉਸ ਬਾਣੇ ਦੀ ਕੀ ਇੱਜ਼ਤ ਆ ਪਰ ਇਹ ਲੋਕ ਬਾਣੇ ਦੇ ਬਾਣੇ ਨੂੰ ਵੀ ਬਦਨਾਮ ਕਰਤਾ ਇਹਨਾਂ ਲੋਕਾਂ ਨੇ ਲੋਕੀ ਡਰਨ ਲੱਗੇ ਨੇ ਅਜ ਬਾਣਿਆਂ ਤੋਂ ਇਹਨਾਂ ਇਹਨਾਂ ਮੰਗੂਆਂ ਕਰਕੇ ਫੇਰ ਕਹਿੰਦੇ ਫੇਮਸ ਹੋਣ ਦਾ ਮਾਰਨ ਜੋਤ ਪਉਦਾ ਪਾਈਏ ਨਾ ਕੋਈ ਤਾਂ ਬੋਲੋ ਕੋਈ ਤਾਂ ਬੋਲੋ ਤੁਸੀਂ ਬੋਲੋ ਜਿਹੜੇ ਮੈਨੂੰ ਕਹਿੰਦੇ ਫੇਮਸ ਹੋਣ ਨੂੰ ਉਹ ਬੋਲੋ ਉਹ ਕਿੱਥੇ ਸੁੱਤੇ ਪਏ ਨੇ ਉਹ ਕਿੱਥੇ ਸੁੱਤੇ ਪਏ ਨੇ ਉਹ ਬੋਲੋ ਕੇ ਬਾਜਾ ਨਿਕਲਦੀਆਂ ਸਭ ਕਮੈਂਟਾਂ ਜੋ ਗਈਆਂ ਆਪਾਂ ਕਿ ਮੈਂ ਤਾਂ ਉਹ ਪਿਆ ਬਚ ਜੂਗਾ ਜਿਹੜਾ ਉੱਠਦਾ ਵਾ ਨੂੰ ਤੁਸੀਂ ਫੇਮਸ ਹੋਣ ਤੱਕ ਰੱਖਦੇ ਨੇ ਸੀਮਤ ਜਾ ਫੇ ਨਕਲੀ ਫੋਨਾਂ ਤੋਂ ਫੋਨ ਕਰਦੇ ਮੈਨੂੰ ਡਰ ਨਾਲਾ ਮੈਂ ਨਹੀਂ ਡਰ ਨਾਲਾ ਮੈਂ ਮੰਗੂ ਨੂੰ ਕਹਿੰਦਾ ਜਿੱਥੇ ਦੇਖਣਾ ਦੇਖ ਲੈ ਮੈਨੂੰ ਰਣੇ ਦੇਖ ਲੈਣੇ ਰਣੇ ਦੇਖ ਲੈਣੇ ਜਲੰਧਰ ਦੇਖਣਾ ਦੇਖ ਲੈਵੇਂ ਮੈਂ ਨਹੀਂ ਇਹਦੇ ਨਕਲੀ ਬੰਦੇ ਤੋਂ ਡਰਦਾ ਨਸ਼ੇੜੀ ਤੋਂ ਹਾਂ ਚਾਕੇ ਕਦੇ ਕਿਸੇ ਦੇ ਪੈਰਾਂ 'ਚ ਗਿਰ ਜਾਂਦਾ ਜਾ ਕੇ ਬਾਣਾ ਲੈ ਕੇ ਕਿਸੇ ਦੇ ਪੈਰਾਂ 'ਚ ਬੈਠ ਜਾਂਦਾ ਜਾ ਕੇ ਕਿਸੇ ਬੰਦੇ ਦੇ ਕਦੇ ਜਾ ਕੇ ਕਿੱਥੇ ਬੈਜ ਜਾਂਦਾ ਇਹਨੂੰ ਕੋਈ ਨਹੀਂ ਪਤਾ ਕਿ ਬਾਣੇ ਦਾ ਕੀ ਬਾੜਾ ਹੁੰਦਾ ਕੀ ਇਹਨੂੰ ਪਤਾ ਹੀ ਨਹੀਂ ਮੈਨੂੰ ਲੱਗਦਾ ਇਹ ਸਿਰਫ ਆਪਣੇ ਆਪ ਨੂੰ ਲੁਕੋਣ ਲਈ ਲੋਕਾਂ ਨੂੰ ਡਰੋਂ ਨੂੰ ਬਾਣਾ ਪਾਇਆ ਹੋਇਆ ਨਾ ਕਿ ਇਹ ਬਾੜਾ ਲੋਕਾਂ ਨੂੰ ਡਰੋਂ ਨੂੰ ਨਹੀਂ ਹੈਗਾ ਲੋਕਾਂ ਦੀ ਹਫਾਜ਼ਤ ਲਈ ਹੈ ਇਹ ਬਾੜਾ ਇਹ ਲੋਕਾਂ ਨੂੰ ਡਰਾਉਂਦਾ ਸਾਰਾ ਦਿਨ 28 ਜਾਂ 29 ਤੱਕ ਤੁਹਾਨੂੰ ਦੱਸਾਂਗੇ ਇਹਨੂੰ ਇਹਨੂੰ ਇਹ ਹੀ ਦੱਸਣਾ ਹੁਣ ਮੰਗੂ ਨੂੰ 28 ਜਾਂ 29 ਤੱਕ ਰੁਕ ਜਾ ਤੇਰੇ ਖਿਲਾਫ ਪ੍ਰੈਸ ਕਾਉਂਫਰੈਂਸ ਪੂਰੀ ਕਰਾਂਗੇ ਉਹ ਭੈਣ ਵੀ ਆਊਗੀ ਜਿੱਤੇ ਪਰਚਾ ਹੋਇਆ ਸੀ ਪਹਿਲਾਂ ਉਹ ਵੀ ਆਊਗੀ ਤੇਰੇ ਖਿਲਾਫ ਉਹ ਦੇਖੋ ਸਾਰੇ ਸਬੂਤ ਨੇ ਤੇਰੇ ਖਿਲਾਫ ਅਸੀਂ ਬੋਲੇ ਨਹੀਂ ਕਿ ਨਹੀਂ ਅਸੀਂ ਕਾਨੂੰਨ ਦੇ ਹਿਸਾਬ ਨਾਲ ਚੱਲਾਂਗੇ ਜਿਹੜੇ ਮੈਨੂੰ ਕਹਿੰਦੇ ਸੀ ਨਾ ਮੈਨੂੰ ਕਹਿੰਦੇ ਪਹਿਲੇ ਹਜੇ ਵੀ ਕਿ ਭਾਈ ਤੂੰ ਕੁੰਲੜ ਪੀਜ ਵਾਲਿਆਂ ਨੂੰ ਨੋਟਿਸ ਨਹੀਂ ਭਜਵਾਇਆ ਸਭ ਨੂੰ ਪਤਾ ਕਰ ਲਿਓ 20 ਤਰੀਕ ਤੋਂ ਲੈ ਕੇ 31 ਇੱਕ ਤਰੀਕ ਤੱਕ ਲੁਲਿਆਣਾ ਕੋਰਟ ਬੰਦਾ ਪਹਿਲਾ ਇਲੈਕਸ਼ਨ ਕਰਕੇ ਮੇਰਾ ਸਾਰਾ ਕੁਝ ਤਿਆਰ ਪਿਆ ਮੈਂ ਤਾਂ ਇਹਨਾਂ ਨੂੰ ਛੱਡਣਾ ਨਹੀਂ ਜਿਹੜਾ ਇਹ ਅੱਜ ਵੀ ਕਹਿ ਰਹੇ ਸੀ ਨਾ ਬਿਗ ਬਾਸ ਇਹ ਬਿਗ ਬਾਸ ਵਾਲੀ ਨਹੀਂ ਹੈਗੀ ਗੱਲ ਇਹ ਕਿਤੇ ਕਿਸੇ ਬੰਦੇ ਨੇ ਬਹੁਤ ਵੱਡਾ ਬੰਦਾ ਵਾ ਉਹ ਜਿਹੜਾ ਆਪਣੇ ਧਰ ਪਰਵਤਨ ਦੇ ਲੋਕਾਂ ਨੂੰ ਪੈਸੇ ਵੀ ਦਿੰਦਾ ਇਹਨੂੰ ਵੀ ਪੈਸੇ ਦਿੱਤੇ ਆ ਉਹਨੇ ਸਿੱਖੀ ਨੂੰ ਬਦਨਾਮ ਕਰਨ ਲਈ ਮੈਂ ਖੁਦ ਕਹਿੰਦਾ ਸਿੱਖੀ ਨੂੰ ਬਦਨਾਮ ਕਰਨ ਨੂੰ ਇਹਨੇ ਪੈਸੇ ਦਿੱਤੇ ਆ ਤੂੰ ਲੱਗਿਆ ਹੋਇਆ ਲੋਕਾਂ ਨੂੰ ਮਾਰਾ ਦੱਸਣਾ ਬਹਿ ਕੇ ਉੱਪਰ ਸੈਜੇ ਰੋਣਾ ਲੋਕਾਂ ਨੂੰ ਮਾਰਾ ਲੋਕਾਂ ਨੇ ਕੀ ਮਾਰਾ ਕਰਤਾ ਤੋਡਾ ਵੀਡੀਓ ਤੂੰ ਆਪ ਬਣਾਈ ਪਹਿਲਾਂ ਤੂੰ ਪਹਿਲਾਂ ਤੂੰ ਕਹਿੰਦਾ ਜੀ ਮੇਰਾ ਫੈਸਲਾਤਾ ਫੇਰ ਕਹਿੰਦਾ ਜੀ ਚੋਰੀ ਕਿਸੇ ਨੇ ਬਣਾ ਲਈ ਆਪ ਇਹਨਾਂ ਤੂੰ ਮੰਨ ਕੇ ਗਿਆ ਇੰਟਰਵਿਊ ਦੇ ਵਿੱਚ ਕਿ ਮੈਂ ਆਪ ਬਣਾਈ ਸੀਗੀ ਤੂੰ ਆਪ ਮੰਨ ਕੇ ਗਿਆ ਵਾ ਕਿ ਮੈਂ ਆਪ ਅਸੀਂ ਆਪ ਬਣਾਈ ਸੀ ਜੇ ਹਜੇ ਹਜੇ ਵੀ ਬੇਸ਼ਰਮ ਇਹ ਬੇਸ਼ਰਮ ਸਹਜੇ ਰੋੜਾ ਹਜੇ ਵੀ ਕਹਿ ਰਿਹਾ ਕਿ ਹੋਰ ਵੀ ਵੀਡੀਓ ਆ ਸਕਦੀਆਂ ਨੇ ਉਹ ਬੜਾ ਕਦੋਂ ਆਣ ਗਈਆਂ ਜਦੋਂ ਆਪਣੇ ਆ ਇਲੈਕਸ਼ਨ ਆ ਹੋਈ ਉਹ ਤੋਂ ਪਹਿਲਾਂ ਆਉਣਗੇ ਸਿੱਖੀ ਨੂੰ ਬਦਨਾਮ ਕਰਨ ਲਈ ਹੈ ਦੱਸ ਇਹਨੂੰ ਬਿੱਗ ਬਾਸ ਦਾ ਮੈਂ ਖੁਦ ਕਹਿੰਦਾ ਨੂੰ ਭਾਈ ਜੀ ਬਿੱਗ ਬਾਸ ਦਾ ਨਹੀਂ ਹੈਗਾ ਇਹਨੂੰ ਬਿੱਗ ਬਾਸ ਦਾ ਨਹੀਂ ਇਹਨੂੰ ਪੈਸਾ ਮਿਲਿਆ ਵਾ ਸਿੱਖੀ ਨੂੰ ਬਦਨਾਮ ਕਰਨ ਲਈ ਮੈਂ ਤੈਨੂੰ ਸਿੱਖੀ ਨਹੀਂ ਮਾਰਦਾ ਮੈਂ ਤੈਨੂੰ ਸਿੱਖੇ ਨਹੀਂ ਮੰਗਦਾ ਮੰਨਦਾ ਹੈਗਾ ਇਹਨੂੰ ਇਹ ਬਣਿਆ ਫਿਰਦਾ ਆਪਣੇ ਨੂੰ ਸਿੱਖ ਕਾਹਦਾ ਸਿੱਖ ਹੋ ਤੂੰ ਤੈਨੂੰ ਸਿੱਖੀ ਪਤਾ ਹੁੰਦੀ ਕੀ ਆ ਬਸ ਸਿਰ ਤੇ ਦਸਤਾਰ ਵਾਲੀ ਸਿੱਖ ਬਣ ਗਿਆ ਤੂੰ ਜਣਾ ਖੜਾ ਉੱਠ ਕੇ ਕਦੇ ਕੋਈ ਬਕਵਾਸ ਕਰ ਲਾਇ ਦੇਣਾ ਕਦੇ ਕੋਈ ਲੱਗ ਜਾਂਦਾ ਮੰਨਿਆ ਅਸੀਂ ਨਹੀਂ ਹੈਗੇ ਪੂਰੇ ਬਾਣੇ 'ਚ ਸਾਨੂੰ ਪਤਾ ਸਾਡੀ ਔਕਾਤ ਨਹੀਂ ਹੈਗੀ ਜੇ ਪੂਰਾ ਇਹ ਸਤ ਪੂਰਾ ਕਰਨ ਦਾ ਅਸੀਂ ਸੰਪੂਰਨ ਨਹੀਂ ਹੈਗਾ ਸਿੱਖ ਸਾਨੂੰ ਪਤਾ ਵਾ ਪਰ ਸਾਡੀ ਔਕਾਤ ਨਹੀਂ ਹਜੇ ਬਣੀ ਜਿੱਦਾਂ ਸਾਡੀ ਔਕਾਤ ਬਣ ਜੂ ਬਣ ਜਾਾਂਗੇ ਅਸੀਂ ਹੋਰ ਸਾਰਿਆਂ ਨੇ ਇਹੀ ਲਿਖਣਾ ਵਾ ਕਿ ਆਪ ਤਾਂ ਤੂੰ ਦੇਖ ਲੈ ਮੈਂ ਤਾਂ ਹੈਗਾ ਹੀ ਆ ਯਾਰ ਗੱਜਾ ਹੈਗਾ ਅਸਟਾ ਪਾਪੀ ਆ ਜਿਹੜੇ ਉਹ ਬਾਣੇ ਬਾਕੇ ਪਾਪ ਕਰਦੇ ਉਹਨਾਂ ਬਾਰੇ ਵੀ ਬੋਲ ਲੋ ਉਹਨਾਂ ਬਾਰੇ ਕੌਣ ਬੋਲੂਗਾ ਸਾਡਾ ਤਾਂ ਸਭ ਕੁਝ ਦੇਖਦਾ ਉਹਨਾਂ ਦਾ ਤੁਹਾਨੂੰ ਦੀਦਾ ਨਹੀਂ ਹੈਗਾ ਬਾਣਾ ਬਾਕੇ ਕੀ ਕੁਛ ਕਰ ਰਹੇ ਇਹੋ ਜੇ ਤੇ ਤੂੰ ਪੈਸੇ ਮਗਰ ਰਿਪੋਰਟ ਕਿਉਂ ਨਹੀਂ ਕਰਾਈ ਕੱਲ ਰਾਤ ਜਾ ਕੇ ਤੂੰ ਪੁਲਿਸ ਸਟੇਸ਼ਨ ਰਿਪੋਰਟ ਕਿਉਂ ਨਹੀਂ ਕਰਾਈ ਮੇਰੇ ਗੁੰਡਾਗਰਦੀ ਕਰਨ ਦੇ ਅੰਦਰ ਵੜ ਕੇ ਕਿਉਂ ਨਹੀਂ ਕਰਾਈ ਤੂੰ ਇਹ ਸਭ ਇੱਕੋ ਨੇ ਬਾਈ ਸਭ ਇੱਕੋ ਨੇ ਸਭ ਇੱਕੋ ਨੇ ਇਹ ਇਹ ਦੋਨੇ ਰਲੇ ਹੋਏ ਨੇ ਇਹਨਾਂ ਨੇ ਸਾਰਾ ਮੀਡੀਆ ਨੂੰ ਹੁਣ ਮੀਡੀਆ ਵਿੱਚ ਕੱਲ ਦੀ ਮੰਗੂ ਦੀ ਚੱਲ ਰਹੀ ਸੀ ਅੱਜ ਜਿਹ ਹੈ ਸਹਜ ਦੀ ਚੱਲਣ ਲੱਗ ਜੂ ਕੱਲੂ ਦੋਨਾਂ ਦੇ ਇੰਟਰਵਿਊ ਚੱਲਣ ਲੱਗ ਜਾਣਗੀਆਂ ਇਹ ਸਭ ਇੱਕਾ ਨੇ ਬਾਈ ਇੱਕੋ ਹੀ ਨੇ ਮੈਂ ਤੁਹਾਨੂੰ ਹਜੇ ਵੀ ਕਹਿੰਦਾ ਦੋ ਤਿੰਨ ਕੋਟ ਖੋਲ ਲੰਦੋ ਇਹਨਾਂ ਨੂੰ ਇੱਜ਼ਤ ਦਿਖਾਵਾਂਗੇ ਨਜ਼ਾਰਾ ਇੱਜਾ ਸਬੂਤ ਰੱਖਾਂਗੇ ਇਹਨਾਂ ਦੇ ਅੱਗੇ ਇਹ ਵੀ ਦੇਖੂਗਾ ਅਸਲਾ ਲਾ ਕੇ ਕਿੱਥੇ ਮੈਂ ਸਿੱਖੀ ਨਾਲ ਪੰਗਾ ਲੈ ਲਿਆ